ਕੀ ਨਾਂ ਹੈ?
ਮੇਰਾ ਨਾਮ ਬੱਬਲਦੀਪ ਕੌਰ ਹੈ ਅਤੇ ਹਸਬੈਂਡ ਦਾ ਨਾਮ ਪਰਮਿੰਦਰ ਸਿੰਘ ਹੈ ਅਤੇ ਮੈਂ ਨਿਊ ਪ੍ਰਤਾਪ ਨਗਰ ਦੀ ਰਹਿਣ ਵਾਲੀ ਹਾਂ ਅਤੇ ਉਹਨਾਂ ਨੇ ਮੈਨੂੰ ਕੁੱਟਦੇ ਮਾਰਦੇ ਆ ਅਤੇ ਫਸਟ ਰੀਜ਼ਨ ਮੇਰਾ ਇਹੋ ਹੀ ਹੈ ਕਿ ਉਹਨਾਂ ਨੂੰ ਜੋ ਸੈਕਸ ਵਾਲੀ ਕੰਮ ਉਹ ਨਹੀਂ ਸੈਟਿਸਫਾਈ ਹੋ ਪਾਉਂਦੇ।
ਅੱਛਾ ਜੀ।
ਉਹ ਜੋ ਮਾੜਾ ਜਿਹਾ ਉਹਨਾਂ ਨੂੰ ਨਾ ਕਰੋ, ਇਸ ਗੱਲੋਂ ਵੀ ਮਾਰਦੇ ਆ। ਉਹਨਾਂ ਨੇ ਮਾਰਨਾ ਸਟਾਰਟ ਮੇਰੇ ਇਸੇ ਕਾਰਨ ਕੀਤਾ ਸੀ ਕਿ ਮਤਲਬ ਮੈਂ ਉਹਨਾਂ ਨੂੰ ਪ੍ਰੋਪਰ ਵੇ ਨਾਲ, ਇੱਕ ਮੈਂ ਬਿਮਾਰ ਸੀ, ਮੇਰੇ ਕੋਲ ਹੋ ਨਹੀਂ ਪਾਇਆ ਸੀ, ਇਸ ਕਾਰਨ ਉਹਨਾਂ ਨੇ ਸ਼ੁਰੂ ਕੀਤਾ। ਫਿਰ ਉਹਨਾਂ ਨੇ ਫਿਰ ਆਪਣੀ ਸਾਰੀ ਘਰੇਲੂ ਫਰਸਟ੍ਰੇਸ਼ਨ, ਆਪਣੀ ਸਾਰੀ ਗੱਲ ਇੱਧਰ ਦੀ ਉੱਧਰ ਤੋਂ ਆਪਣੇ, ਮੈਂ ਆਪਣੇ ਘਰ ਗਈ ਸੀ 4 ਦਿਨ, ਉਹ ਵੀ ਬ੍ਰਦਰ ਦੇ ਥੋੜ੍ਹਾ ਪੈਸਾ ਵਸਾਈ ਕਰਕੇ ਲੈ ਕੇ ਗਿਆ ਸੀ ਮੈਨੂੰ। ਅਤੇ ਉਹ ਹੁਣ ਮੈਂ ਵਾਪਸ ਉੱਥੇ ਗਈ ਹਾਂ ਅਤੇ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਜਿਹੜੇ ਪੈਰ ਆਈ ਹੈ ਉਸੇ ਪੈਰ ਮੁੜ ਜਾ। ਜਦੋਂ ਮੈਂ ਕਿਹਾ ਮੈਨੂੰ ਵਾਪਸ ਭੇਜ ਦਿਓ, ਉਹ ਵੀ ਨਹੀਂ ਉਹਨਾਂ ਨੇ ਭੇਜਿਆ ਮੈਨੂੰ ਵਾਪਸ। ਅਤੇ ਬਾਅਦ ਦੇ ਵਿੱਚ 2-3 ਦਿਨ ਦਾ, 6 ਤਰੀਕ ਦੀ ਮੈਂ ਉੱਧਰ ਗਈ ਸੀ, ਉਹਨਾਂ ਨੇ 3-4 ਦਿਨਾਂ ਦਾ ਮੈਨੂੰ ਇਹੋ ਹੀ ਗੱਲ repeat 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 repeat, mentally ਇੰਨਾ ਟੋਰਚਰ ਕਰਦੇ ਪਏ ਆ, ਮੇਰਾ ਖਾਣਾ ਖਾਣ ਤੱਕ ਦਾ ਮਨ ਨਹੀਂ ਕਰ ਰਿਹਾ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਮੇਰੇ ਵਿਆਹ ਨੂੰ 3 ਮੰਥ ਹੋਏ ਆ, 3 ਮੰਥ ਹੋਏ ਆ ਅਜੇ।
ਤੇ ਕਦੋਂ ਤੋਂ ਕੁੱਟਮਾਰ ਜਿਹੜੀ ਤੁਹਾਡੇ ਨਾਲ ਚਾਲੂ ਕੀਤੀ ਹੈ?
ਉਹਨਾਂ ਨੇ ਪਹਿਲਾਂ ਵੀ ਦੋ ਵਾਰੀ ਮੈਨੂੰ ਇਸੇ ਕਾਰਨ, ਸਿਰਫ ਸੈਕਸ ਕਾਰਨ ਕੁੱਟਿਆ, ਕਿਉਂਕਿ ਮੈਨੂੰ ਇਸ ਬਾਰੇ ਥੋੜ੍ਹੀ ਨੌਲੇਜ ਨਹੀਂ ਸੀ। ਮੈਂ ਇੰਨਾ ਨੌਲੇਜ ਇਹੋ ਜਿਹੀ ਚੀਜ਼ਾਂ ਦੀ ਨਹੀਂ ਰੱਖੀ, ਮੈਨੂੰ ਨਹੀਂ ਸੀ, ਇਸ ਕਾਰਨ ਮੈਨੂੰ ਪਹਿਲਾਂ ਕੁੱਟਿਆ ਗਿਆ। ਅਤੇ ਉਦੋਂ ਵੀ ਫਿਲਹਾਲ ਮੈਂ ਨਹੀਂ ਦੱਸਿਆ, ਮੈਂ ਆਪਣੀ ਫੈਮਿਲੀ ਵਾ ਕਰਕੇ ਕਿ ਮੈਨੂੰ ਇਹ ਸੀ ਕਿ ਉਹਨਾਂ ਨੂੰ ਸਟ੍ਰੈਸ ਹੋਏਗਾ, ਉਦੋਂ ਮੈਂ ਚੁੱਪ ਰਹੀ। ਪਰ ਐਤਕੀ ਜਿਹੜਾ ਉਹਨਾਂ ਨੇ ਕੁੱਟਿਆ, ਐਤਕੀ ਇਹਨਾਂ ਨੇ ਬਹੁਤ ਜ਼ਿਆਦਾ ਕੁੱਟਿਆ, ਮੇਰੇ ਕੇਸਾਂ ਤੋਂ ਫੜ ਕੇ ਕੁੱਟਿਆ ਕਿ ਉਹ ਤਰ੍ਹਾਂ ਕਹਿੰਦੇ ਕੇਸ ਗੁਰੂ ਦੀ ਮੋਹਰ ਹੁੰਦੇ, ਉਹਨਾਂ ਨੇ ਮੇਰੇ ਕੇਸ ਤਾਂ ਫੜ ਕੇ ਇੰਨਾ ਜ਼ਿਆਦਾ ਕੁੱਟਿਆ ਗਿਆ। ਉਹਨਾਂ ਦੇ ਘਰ ਬਾਬਾ ਜੀ ਦੀ ਬੀੜ ਵੀ ਹੈਗੀ, ਮਹਾਰਾਜ ਦਾ ਸਰੂਪ ਹੈਗਾ, ਫਿਰ ਵੀ ਉਹਨਾਂ ਨੇ ਇੰਨੀ ਪਰਵਾਹ ਨਹੀਂ ਕੀਤੀ ਕਿ ਉਹ ਤੁਸੀਂ ਉੱਥੇ ਖਲੋ ਕੇ ਮੈਨੂੰ ਉੱਥੇ ਕੁੱਟ ਰਹੇ ਹੋ। ਬਹੁਤ ਜ਼ਿਆਦਾ ਕੁੱਟਿਆ ਗਿਆ ਉਹਨਾਂ ਨੇ, ਮੇਰਾ ਹੱਥ ਪੈਰ ਮੂੰਹ ਉਹਨਾਂ ਨੇ ਦੱਬਿਆ ਪਿਆ ਸੀ। ਮੈਂ ਇੰਨੀਆਂ ਚੀਕਾਂ ਮਾਰੀਆਂ, ਮੇਰੇ ਸੱਸ ਸਹੁਰਾ ਸੁੱਤੇ ਪਏ ਸੀ, ਉਹ ਵੀ ਨਹੀਂ ਅੱਗੇ ਆਏ, ਉਹਨਾਂ ਨੇ ਛਡਾਉਣ ਤੱਕ ਨਹੀਂ ਆਏ। ਉਹਨਾਂ ਨੂੰ ਜਦੋਂ ਕਿਹਾ ਗਿਆ, ਉਹਨਾਂ ਨੇ ਮੈਨੂੰ ਇਹੋ ਹੀ ਕਿਹਾ ਕਿ ਪੱਖੇ ਦੀ ਆਵਾਜ਼ 'ਤੇ ਸੁਣਿਆ ਨਹੀਂ ਜਾ।
ਅੱਛਾ ਜੀ।
ਉਹੀ ਕਹਿੰਦੇ ਪੱਖੇ ਦੀ ਆਵਾਜ਼ 'ਚ ਸਾਨੂੰ ਸੁਣਾਈ ਨਹੀਂ ਦਿੱਤਾ ਗਿਆ, ਇਹੋ ਹੀ ਕਿਹਾ ਗਿਆ ਬਸ। ਉਹਨਾਂ ਨੇ ਇੰਨਾ ਜ਼ਿਆਦਾ ਮਾਰਿਆ ਮੈਨੂੰ, ਇੰਨਾ ਮੈਂ ਬੇਹੋਸ਼ ਤੱਕ ਹੋਈ ਹਾਂ। ਮੈਂ ਇਹਨਾਂ ਨੂੰ ਇਹੋ ਹੀ ਕਹਿੰਦੀ ਸੀ। ਉਹਨਾਂ ਨੇ ਬਾਅਦ ਦੇ ਵਿੱਚ ਮੈਨੂੰ ਇਹ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਤੇਰਾ ਉਹਨਾਂ ਦੇ ਘਰ ਦੇ ਤੂੰ ਉਹਨਾਂ ਦੀ ਮਰ ਗਈ ਅਤੇ ਤੇਰਾ ਪਿਓ ਅਤੇ ਉਹਦੇ ਪਿਓ ਦੇ ਨਾਲ ਸਾਰੇ ਰਿਸ਼ਤੇ ਖਤਮ ਹੋ ਗਏ। ਅਤੇ ਮੈਂ ਫਿਰ ਇਹੋ ਹੀ ਮੈਂ ਕਿਹਾ ਸੀ ਕਿ ਮੈਂ ਉਹਨਾਂ ਨੂੰ ਇਹੋ ਥੋੜ੍ਹਾ ਜਿਹਾ ਵਾਰਨਿੰਗ ਦਿੱਤੀ ਸੀ ਕਿ ਅਗਰ ਮੇਰਾ ਘਰ ਮੇਰੇ ਡੈਡੀ ਮੇਰੇ ਘਰ ਆ ਗਏ ਤਾਂ ਮੈਂ ਉੱਥੋਂ ਮੁੜ ਜਾਣਾ ਹੈ। ਉਸੇ ਵੇਲੇ ਬਾਬਾ ਜੀ ਦੀ ਮਿਹਰ ਹੋਈ, ਉਸੇ ਦਿਨ ਹੀ ਪਾਪਾ ਮੇਰੇ ਕੋਲ ਆ ਗਏ। ਪਾਪਾ ਜਿੱਦਣ ਆਏ, ਮੈਂ ਬਸ ਪਾਪਾ ਨੂੰ ਇੰਨਾ ਹੀ ਰਿਕੁਐਸਟ ਕੀਤੀ ਸੀ ਮੈਨੂੰ ਨਾਲ ਲੈ ਜਾਓ। ਅਤੇ ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਮੈਨੂੰ ਕੁੱਟਮਾਰ ਹੋਈ ਆ। ਪਾਪਾ ਉਹਨਾਂ ਨੇ ਫਿਰ ਵੀ ਥੋੜ੍ਹਾ ਬਹੁਤਾ ਇਹਨਾਂ ਨੂੰ ਗੱਲਬਾਤ ਕੀਤੀ ਆ। ਉਹਨਾਂ ਨੇ ਇਹੋ ਹੀ ਕਿਹਾ ਕੋਈ ਗੱਲ ਨਹੀਂ, ਬੱਚਿਆਂ ਕੋਲ ਗਲਤੀ ਹੋ ਗਈ ਆ, ਕੁਛ ਨਹੀਂ ਹੁੰਦਾ। ਉਸ ਤੋਂ ਬਾਅਦ ਪਾਪਾ ਮੈਨੂੰ ਚਲੇ ਗਏ ਆ। ਉਸ ਤੋਂ ਬਾਅਦ ਇਹ ਰਿਪੀਟ ਰਿਪੀਟ ਬੋਲਦੇ ਰਹੇ, ਮੈਂ ਉੱਥੇ ਬੇਹੋਸ਼ ਤੱਕ ਹੋਈ ਆ। ਅਤੇ ਉਸ ਤੋਂ ਬਾਅਦ ਪਾਪਾ ਵੀ ਮੈਨੂੰ ਦੇਖ ਕੇ, ਮੇਰੀ ਹਾਲਤ ਦੇਖ ਕੇ ਘਰ ਜਾ ਕੇ ਬੇਹੋਸ਼ ਹੋਏ ਆ। ਮੈਂ ਉਦੋਂ ਉਹਨਾਂ ਨੂੰ ਇੰਨੀ ਰਿਕੁਐਸਟ ਕੀਤੀ, ਮੈਂ ਘਰ ਜਾਣਾ, ਮੈਂ ਘਰ ਜਾਣਾ। ਕੋਈ ਉਹਨਾਂ ਨੇ ਇੰਨੀ ਕੋਈ ਹੀ ਨਹੀਂ ਸੁਣੀ। ਮੈਂ ਉਦੋਂ ਵੀ ਤਰਲੇ ਕੱਢਦੀ ਰਹੀ, ਮੇਰੇ ਪਾਪਾ ਨਾਲ ਗੱਲ ਨਾ ਪਾਪਾ ਨਾਲ ਗੱਲ ਕਰਾਉਂਦੇ। ਸਾਰਿਆਂ ਦੇ ਨੰਬਰ ਬਲੋਕ ਪਾਏ ਹੋਏ ਮੇਰੇ ਫੈਮਿਲੀ ਮੈਂਬਰ ਦੇ, ਕਿਸੇ ਦੇ ਨਾਲ ਨਹੀਂ ਮੇਰੀ ਗੱਲ ਕਰਾਉਂਦੇ। ਫੋਨ ਆਪਣੇ ਕੋਲ ਅੰਡਰ ਰੱਖਿਆ ਹੈ ਅਤੇ ਫੋਨ 'ਤੇ ਅਗਰ ਬਾਈ ਚਾਂਸ ਗੱਲ ਹੁੰਦੀ ਵੀ ਹੈ ਭੈਣਾਂ ਨਾਲ ਤਾਂ ਸਪੀਕਰ ਔਨ ਕਰਕੇ ਕਰਦੇ ਆ ਕਿ ਕੋਈ ਗੱਲ ਉਹੋ ਜਿਹੀ ਨਾ ਕਰ ਦੇਵੇ। ਅਤੇ ਬਾਅਦ ਦੇ ਵਿੱਚ ਉਹ ਉੱਥੇ ਅੰਗੀਠਾ ਸਾਹਿਬ ਹੁਣ ਉਹਨਾਂ ਦੀ ਡਿਊਟੀ ਲੱਗੀ ਹੈ।
ਕੀ ਕੰਮ ਕਰਦੇ ਤੁਹਾਡੇ ਹਸਬੈਂਡ?
ਪਹਿਲਾਂ ਉਹਨਾਂ ਦੇ ਅਕਾਲ ਤਖਤ ਸਾਹਿਬ ਸੀ, ਤਾਬਿਆ 'ਤੇ ਬੈਠਦੇ ਨੇ ਅਤੇ ਉਹ SGPC ਦੇ ਮੈਂਬਰ ਨੇ।
ਤਾਂ ਇਸ ਬਾਰੇ ਤੁਸੀਂ ਆਪਣੇ ਸੱਸ ਸਹੁਰੇ ਨਾਲ ਨਹੀਂ ਗੱਲਬਾਤ ਕੀਤੀ ਹੈ ਵੀ ਉਹ ਕੁੱਟਮਾਰ ਕਰਦਾ, ਉਹਨਾਂ ਨੇ ਨਹੀਂ ਕੋਈ?
ਉਹਨਾਂ ਨੂੰ ਕਿਹਾ ਸੀ, ਉਹ ਕਹਿੰਦੇ ਸੀ ਘਰ ਦੀਆਂ ਗੱਲਾਂ ਵਾ, ਘਰੇ ਨਹੀਂ ਦੱਸੀਦੀਆਂ, ਕੋਈ ਗੱਲ ਨਹੀਂ ਅਸੀਂ ਸਮਝਾ ਲਾਂਗੇ, ਅਸੀਂ ਡਾਂਟਿਆ। ਉਹਨਾਂ ਨੇ ਬਸ ਇੰਨਾ ਕਿਹਾ ਕਿ ਅਸੀਂ ਉਹਨੂੰ ਡਾਂਟ ਦਿੱਤਾ, ਪਰ ਜਿਹੜਾ ਦਰਦ ਮੈਨੂੰ ਸਹਿਣ ਹੋਇਆ, ਉਹਨਾਂ ਨੇ ਡਾਂਟਣ ਨਾਲ ਥੋੜ੍ਹਾ ਸਹਿਣ ਹੋ ਜਾਂਦਾ, ਖਤਮ ਹੋ ਜਾਂਦਾ। ਉਹਨਾਂ ਨੇ ਮੈਨੂੰ ਇਹ ਕਿਹਾ ਆਪਾਂ ਘਰਦਿਆਂ ਨੂੰ ਕਿਹਾ ਵਾ, ਆਪਾਂ ਉਹਨੂੰ ਡਾਂਟਤਾ, ਅੱਜ ਤੋਂ ਅਗਾਂਹ ਇਹ ਨਹੀਂ ਹੁੰਦਾ। ਪਰ ਇਹ ਤੀਜੀ ਵਾਰ ਹੋਇਆ ਸੀ। ਮੈਂ ਉਹਨਾਂ ਨੂੰ ਪਹਿਲਾਂ ਵੀ ਵਾਰਨ ਕੀਤਾ ਸੀ, ਅੱਜ ਤੋਂ ਅਗਾਂਹ ਮੈਨੂੰ ਅਗਰ ਹੱਥ ਲੱਗਾ ਤਾਂ ਮੈਂ ਨਹੀਂ ਰਹਿਣਾ ਇੱਥੇ। ਅਤੇ ਉਹਨਾਂ ਨੇ ਉਸ ਤੋਂ ਬਾਅਦ ਮੈਂ ਇੰਨਾ ਜਦੋਂ ਉਹਨਾਂ ਨੇ ਕੁੱਟਿਆ ਗਿਆ, ਮੈਂ ਬਹੁਤ ਉਹਨਾਂ ਨੂੰ ਤਰਲੇ ਕੱਢੇ, ਮੇਰੇ ਡੈਡੀ ਨਾਲ ਗੱਲ ਕਰਾ ਦਿਉ, ਉਹਨਾਂ ਨੇ ਉਹ ਵੀ ਨਹੀਂ ਗੱਲ ਕਰਾਈ। ਮੈਂ ਕੀ ਕਹਿੰਦੇ, ਮੈਂ ਬਹੁਤ ਜ਼ਿਆਦਾ ਮੈਂ ਆਪਣੇ ਡੈਡੀ ਨੂੰ ਮਿਲਣ ਤੋਂ ਤਰਸੀ ਪਈ ਸੀ ਉੱਥੇ ਬੈਠੀ। ਅਤੇ ਉਹ ਜਦੋਂ ਭਰਾ ਨੇ ਥੋੜ੍ਹਾ ਜਿਹਾ ਆਪਣਾ ਐਕਸ਼ਨ ਚੁੱਕਿਆ, ਉਹਨੇ ਥੋੜ੍ਹਾ ਲੜ ਝਗੜ ਕੇ ਮੈਨੂੰ 4 ਦਿਨ ਹੀ ਲੈ ਗਿਆ। ਜਦੋਂ ਉਹਨੇ ਬਾਅਦ 'ਚ ਉਹਨਾਂ ਦੇ ਵੱਲੋਂ ਮੈਨੂੰ ਇਹ ਕਹੀ ਗਈ ਤੂੰ ਉੱਥੇ ਐਸ਼ ਪ੍ਰਸਤੀ ਲਈ ਗਈ ਹੈ, ਘੁੰਮਣ ਗਈ ਹੈ। ਮੇਰੇ ਡੈਡੀ ਨੂੰ ਪੁੱਛ ਕੇ ਵੇਖ ਲਓ, ਮੈਂ ਆਪਣੇ ਘਰ ਗਈ ਉੱਥੇ ਮੇਰਾ BP ਕਦੀ ਸਹੀ ਨਹੀਂ ਹੋਇਆ, BP down ਰਿਹਾ ਹੈ, ਮੈਂ ਉੱਥੇ ਬਿਮਾਰ ਹੀ ਰਹੀ ਹਾਂ। ਮੇਰਾ ਪੂਰਾ ਡੈਡੀ ਕੋਲ ਕਹਿ ਕੇ ਡੈਡੀ ਨੇ ਮੇਰਾ ਪੂਰਾ ਟੈਸਟ ਕਰਵਾਏ ਆ, ਸਾਰਾ ਕੁਝ ਕਰਵਾਇਆ, BP ਪੂਰਾ ਡਾਊਨ ਰਿਹਾ ਮੇਰਾ। ਅਤੇ
ਤੇ ਇੱਥੇ ਕਿਸ ਤਰ੍ਹਾਂ ਪਹੁੰਚੇ ਹਸਪੀਟਲ?
ਹੋਸਪਿਟਲ ਬਾਅਦ ਦੇ ਵਿੱਚ ਜਦੋਂ ਇਹਨਾਂ ਨੇ, ਚਲੋ ਮੇਰੇ ਸਹੁਰਾ ਸਾਹਿਬ ਨੂੰ ਇਹਨਾਂ ਨੇ ਪ੍ਰੋਮਿਸ ਕਰਕੇ ਭੇਜਿਆ ਸੀ ਕਿ ਆਪਾਂ 4 ਦਿਨ ਲਈ ਹੀ ਕੁੜੀ ਲੈ ਕੇ ਚੱਲੇ, ਆਪਾਂ ਇਹਨੂੰ 6 ਤਰੀਕ ਨੂੰ ਵਾਪਸ ਸ਼ਾਮਾਂ ਤੱਕ ਪਹੁੰਚਾ ਦਾਂਗੇ। ਉਦੋਂ ਮੇਰਾ ਭਰਾ ਛੱਡਣ ਗਿਆ, ਮੇਰੇ ਭਰਾ ਨੂੰ ਇਹਨਾਂ ਨੇ ਘਰ ਦੇ ਅੰਦਰ ਤੱਕ ਨਹੀਂ ਵੜਨ ਦਿੱਤਾ, ਘਰ ਦੇ ਬਾਹਰ ਹੀ ਉਹਨਾਂ ਨੇ ਮੋੜ ਦਿੱਤਾ ਕਿ ਤੇਰਾ ਭਰਾ ਨੂੰ ਆਪਾਂ ਘਰ ਦੇ ਅੰਦਰ ਨਹੀਂ ਵੜਨ ਦੇਣਾ।
ਤੇ ਉਹਨਾਂ ਨੇ ਬਾਹਰ ਦੀ ਬਾਹਰ ਹੀ ਮੈਨੂੰ ਜਦੋਂ ਅੰਦਰ ਗਈ ਹਾਂ, ਘਰ ਵਾਲੇ ਨੇ ਮੈਨੂੰ ਇਹੋ ਹੀ ਕਿਹਾ, ਤੈਨੂੰ ਜਦੋਂ ਮੈਂ ਕਿਹਾ ਸੀ, ਉਹਨਾਂ ਨੇ ਤੁਰਨ ਤੋਂ ਪਹਿਲਾਂ ਵੀ ਮੈਨੂੰ ਇਹੋ ਹੀ ਗੱਲ ਕਹੀ ਸੀ ਕਿ ਤੂੰ ਹੁਣ ਅਗਰ ਗਈ ਤਾਂ ਬਾਅਦ 'ਚ ਘਰ ਮੁੜ ਕੇ ਨਾ ਆਈ। ਮੈਂ ਫਿਰ ਵੀ ਉਹਨਾਂ ਦੇ ਘਰ ਗਈ, ਉਹਨਾਂ ਨੇ ਮੈਨੂੰ ਇਹ ਕਿਹਾ, ਤੂੰ ਹੁਣ ਮੁੜ ਕੇ ਕਿਉਂ ਆਈ? ਮੈਂ ਜਦੋਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਂ ਚਲੋ ਮੈਂ ਹੁਣ ਵਾਪਸ ਚਲੇ ਜਾਂਦੀ, ਉਹਨਾਂ ਨੇ ਉਹ ਵੀ ਨਹੀਂ ਵਾਪਸ ਆਉਣ ਦਿੱਤਾ। 3-4 ਦਿਨਾਂ ਦੀ ਇਹੋ ਹੀ ਹੈ, ਤੂੰ ਉੱਥੇ ਐਸ਼ ਪ੍ਰਸਤੀ ਕਰਨ ਗਈ। ਮੈਂ ਆਪਣੇ ਮਾਂ ਪਿਓ ਕੋਲ ਆਈ ਸੀ, ਮੈਂ ਐਸ਼ ਪ੍ਰਸਤੀ ਕਰਨ ਥੋੜ੍ਹਾ ਆਈ ਸੀ। ਉੱਥੇ ਆਪਣੀ ਇੱਕ ਰੈਸਟ ਕਰਨ ਆਈ ਸੀ। ਇੰਨੇ ਜ਼ਿਆਦਾ ਮੈਨੂੰ ਬਿਮਾਰ ਹੋਈ ਸੀ ਮੈਂ, ਮੈਨੂੰ ਬੁਖਾਰ ਚੜ੍ਹਿਆ ਹੋਇਆ ਸੀ, ਉਦੋਂ ਵੀ ਇਹਨਾਂ ਨੇ ਕੋਈ ਰੈਸਟ ਨਹੀਂ ਦਿੰਦੇ। ਮੈਂ
ਪੁਲਿਸ ਕੰਪਲੇਂਟ ਕੀਤੀ ਇਸ ਬਾਰੇ?
ਪੁਲਿਸ ਕੰਪਲੇਨ ਹੁਣ ਕੀਤੀ ਗਈ ਹੈ। ਪਹਿਲਾਂ ਮੈਂ ਕੋਈ ਐਕਸ਼ਨ ਨਹੀਂ ਚੱਕਿਆ ਕਿਉਂਕਿ ਮੈਂ ਸਿਰਫ ਆਪਣੇ ਪਾਪਾ ਕਰਕੇ ਪਹਿਲਾਂ ਨਹੀਂ ਬੋਲੀ ਸੀ ਕੁਛ। ਤੇ ਹੁਣ ਇਹਨਾਂ ਨੇ ਹੱਦ ਤੋਂ ਜ਼ਿਆਦਾ ਹੱਦ ਪਾਰ ਕਰ ਦਿੱਤੀ, ਬਹੁਤ ਜ਼ਿਆਦਾ ਮਾਰਿਆ ਗਿਆ। ਮੇਰਾ ਇੰਨਾ ਸਿਰ ਦਰਦ ਹੋ ਰਿਹਾ, 3 ਦਿਨ ਦੀ ਮੈਂ ਸੁੱਤੀ ਨਹੀਂ ਆ। ਡਾਕਟਰਾਂ ਨੂੰ ਕਹਿ ਕੇ ਮੈਂ ਪੇਨ ਕਿਲਰ ਸਟਰੋਂਗ ਪਵਾਇਆ ਅਤੇ ਕੱਲ੍ਹ ਰਾਤੀ ਮੈਂ ਮਸਾਂ ਹੀ ਸੁੱਤੀ ਆ। ਮੇਰੇ ਕੰਘਾ ਤੱਕ ਨਹੀਂ ਹੋਇਆ ਸਿਰ 'ਤੇ।
ਹੁਣ ਕੀ ਮੰਗ ਕਰਦੇ?
ਮੈਂ ਉਹਨਾਂ ਦੇ ਨਾਲ ਨਹੀਂ ਰਹਿਣਾ ਚਾਹੁੰਦੀ ਅਤੇ ਬਾਕੀ ਉਹਨਾਂ ਨੂੰ ਵੀ ਆਪਣਾ ਥੋੜ੍ਹਾ ਸਜ਼ਾ ਦਿੱਤੀ ਜਾਵੇ ਜੋ ਇਹਨਾਂ ਨੇ ਮੇਰੇ ਨਾਲ ਕੀਤਾ। ਨਾਲੇ ਇਹਨਾਂ ਨੇ ਕੇਸ ਦੀ ਬੇਅਦਬੀ ਕੀਤੀ ਆ। ਇੱਕ ਉਹਨਾਂ ਦੇ ਘਰੇ ਮਹਾਰਾਜ ਦਾ ਸਰੂਪ ਰੱਖਿਆ ਗਿਆ, ਉਹ ਵੀ ਚੁਕਾਇਆ ਜਾਵੇ ਕਿਉਂਕਿ ਉਹ ਇਸ ਲਾਇਕ ਨਹੀਂ ਹੈਗੇ ਮਹਾਰਾਜ ਦੀ ਸੇਵਾ ਕਰਨ ਦੇ।
ਲਖਵਿੰਦਰ ਕੌਰ ਬੋਲ ਰਹੀ ਹਾਂ।
ਹਾਂਜੀ ਹਾਂਜੀ।
ਮੈਂ ਇਹਨਾਂ ਦੀ ਬੇਟੀ ਦੀ ਚਾਚੀ ਆ।
ਕੀ ਮਾਮਲਾ ਜੀ ਇਹ ਸਾਰਾ?
ਤੇ ਮਾਮਲਾ ਇਹਨਾਂ ਦੇ ਇਹ ਆ ਕਿ 3 ਮਹੀਨੇ ਵਿਆਹ ਨੂੰ ਹੋਏ ਆ ਤੇ ਇਹਨਾਂ ਨੇ ਫੋਨ ਫਾਨ ਖੋਹ ਲਿਆ, ਗੱਲਬਾਤ ਨਹੀਂ ਕਰਨ ਦਿੱਤੀ ਤੇ ਬਾਅਦ ਵਿੱਚ ਇਹਨਾਂ ਨੇ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ ਇਹਦੇ ਨਾਲ।
ਅੱਛਾ ਜੀ। ਜੀ।
ਅਸੀਂ ਜਦੋਂ ਜਾਂਦੇ ਲੈਣ ਤੇ ਇਹਦਾ ਫੋਨ ਬੰਦ ਕਰ ਦਿੰਦੇ, ਗੱਲ ਨਹੀਂ ਕਰਨ ਦਿੰਦੇ ਇਹਦੇ ਨਾਲ। ਤੇ ਕਹਿੰਦੇ ਕਿ ਤੁਸੀਂ ਜਾਓ, ਤੁਸੀਂ ਆਪਣੀਆਂ ਡਿਊਟੀਆਂ ਕਰੋ, ਇਹ ਕਰੋ, ਉਹ ਕਰੋ। ਇਹਦੇ ਅਗਾੜੀ ਬੋਲਦੇ ਬਹੁਤ ਜ਼ਿਆਦਾ ਵਾ। ਕਹਿੰਦੇ ਇਹਦਾ ਪਾਪਾ ਨਾ ਆਵੇ, ਇਹਦੇ ਭਰਾ ਨਾ ਆਉਣ, ਇਹਦੀ ਕੋਈ ਰਿਸ਼ਤੇਦਾਰ ਨਾ ਇਹਦਾ ਕੋਈ ਆਵੇ ਘਰ ਦੇ ਵਿੱਚ। ਠੀਕ ਬਸ।
ਤੇ ਹੁਣ ਜਿਹੜਾ ਇਹਨਾਂ ਕੁੱਟਮਾਰ ਕੀਤੀ ਗਈ ਤੇ
ਹੁਣ ਕੁੱਟਮਾਰ ਕੀਤੀ ਗਈ, ਅਸੀਂ ਇਹਨੂੰ ਲੈ ਕੇ ਆਏ, ਇਹਨੂੰ ਆਪ ਲੈ ਕੇ ਆਏ ਜਾ ਕੇ ਇਹਨੂੰ। ਹਾਂਜੀ।
ਕੀ ਹਾਲਾਤ ਨੇ?
ਇਹਦੇ ਹਾਲਾਤ ਬਹੁਤ ਮਾੜੇ ਆ।
ਜਦੋਂ ਤੁਸੀਂ ਲੈਣ ਗਏ ਸੀ, ਕੀ ਹਾਲਾਤ ਵੇਖੇ ਜਾ ਕੇ?
ਹਾਲਾਤ ਇਹਦੇ ਬਹੁਤ ਮਾੜੇ ਆ, ਵੇਖੀ ਨਹੀਂ ਜਾਣ ਡਈ ਸੀ, ਬਹੁਤ ਮਾੜੀ ਹਾਲਤ ਹੋਈ ਇਹਦੀ।
ਕਿੰਨੇ ਕਿੰਨੇ ਕੁੱਟਿਆ ਇਹਨੂੰ?
ਹਾਂ,
ਕਿੰਨੇ ਕਿੰਨੇ ਕੁੱਟਿਆ ਨੇ?
ਕੁੱਟਿਆ ਘਰ ਵਾਲੇ ਨੇ ਕੁੱਟਿਆ ਜ਼ਿਆਦਾ, ਘਰ ਵਾਲੇ ਨੇ ਰਾਤ 2:30 ਵਜੇ ਕੁੱਟਿਆ ਇਹਨੂੰ ਰਾਤ।
ਵਜ੍ਹਾ ਕੀ ਕੁੱਟਣ ਦੀ, ਪੁੱਛਿਆ ਨਹੀਂ ਤੁਸੀਂ?
ਨਾ ਇਹਨੂੰ ਪੁੱਛਿਆ ਨਹੀਂ ਇਹਨੂੰ ਅਸੀਂ ਕੁਛ ਵੀ।
ਘਰੇ ਸੀ ਉਹ?
ਤੇ ਉਹ ਘਰੇ ਹੀ, ਜਦੋਂ ਲੈਣ ਗਏ ਉਦੋਂ ਘਰ ਨਹੀਂ ਹੈਗੇ, ਉਦੋਂ ਘਰੋਂ ਫਰਾਰ ਕਰਤਾ ਸੀ ਉਹਨਾਂ ਨੂੰ। ਕਹਿੰਦੇ ਤੁਸੀਂ ਘਰੋਂ ਚੱਲ ਜਾਓ।
ਨਹੀਂ, ਉਹਨਾਂ ਨੂੰ ਪੁੱਛਿਆ ਨਹੀਂ ਗਿਆ ਕੀ ਵਜ੍ਹਾ ਹੈ, ਕੀ ਕਾਹਤੋਂ ਕੁੱਟਿਆ?
ਕਿੱਥੇ ਡਿਊਟੀ ਕਰਦਾ ਉਹ? ਕਿੱਥੇ ਡਿਊਟੀ ਕਰਦਾ ਉਹ?
ਡਿਊਟੀ ਦਰਬਾਰ ਸਾਹਿਬ ਕਰਦੇ ਆ ਉਹ, ਮਜੀਠਾ ਅੰਗੀਠਾ ਸਾਹਿਬ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਦਾਜ ਦੀ ਮੰਗ ਕਰਦੇ ਆ ਕਿ ਤੁਸੀਂ ਮੋਟਰਸਾਈਕਲ ਲੈ ਕੇ ਆ, ਤੂੰ ਇਹ ਲੈ ਕੇ ਆ, ਉਹ ਲੈ ਕੇ ਆ। ਮੰਗ ਇਹੀ ਕਰਦੇ ਆ। ਮਾੜੇ ਬੰਦੇ ਆ, ਗਰੀਬ ਬੰਦਾ ਕਿੱਥੋਂ ਦਾਜ ਦੇ ਦੇਵੇਗਾ?
ਹੁਣ ਕੀ ਮੰਗ ਕਰਦੇ ਤੁਸੀਂ, ਕੀ ਹੁਣ ਤੁਸੀਂ?
ਅਸੀਂ ਮੰਗ ਕਹਿੰਦੇ ਇਹਨੂੰ ਇਨਸਾਫ ਚਾਹੀਦਾ ਇਹਨੂੰ, ਬਸ ਇਨਸਾਫ।
ਮੇਰਾ ਨਾਮ ਪ੍ਰੇਮਜੀਤ ਸਿੰਘ ਆ, ਮੇਰੀ ਬੇਟੀ ਦਾ ਨਾਮ ਬਬਲਦੀਪ ਕੌਰ ਆ ਤੇ ਇਹਨਾਂ ਨੂੰ 11 ਅਪ੍ਰੈਲ ਦੀ ਅਸੀਂ ਇਹਨਾਂ ਨੇ ਸਰਦਾਰ ਪਰਮਿੰਦਰ ਸਿੰਘ ਦੇ ਨਾਲ ਮਤਲਬ ਕਿ ਆਨੰਦ ਕਾਰਜ ਹੋਇਆ ਸੀ। ਤੇ ਉਸ ਆਨੰਦ ਕਾਰਜ ਤੋਂ ਬਾਅਦ ਮਤਲਬ ਕਿ ਇਹਨਾਂ ਦੇ ਨਾਲ ਇਹੋ ਸਾਡੇ ਹੋਏ ਸੀ ਕਿ ਅਸੀਂ ਕੋਈ ਲੈਣਾ ਦੇਣਾ ਨਹੀਂ, ਸਾਨੂੰ ਸਿਰਫ ਧੀ ਚਾਹੀਦੀ ਹੈ।
ਤੇ ਅਸੀਂ ਧੀ ਦਾ ਮਤਲਬ ਕਿ ਉਹਨਾਂ ਨੂੰ ਚਲੋ ਜੋ ਚਾਹ ਪਾਣੀ ਸਾਡਾ ਬਣਿਆ ਸਰ ਇਹਨਾਂ ਨੂੰ ਖਵਾ ਲਿਆ ਹੈ, ਲੇਕਿਨ ਉਹ ਕੁੜੀ ਨੂੰ ਨਾ ਮਿਹਣੇ ਮਾਣੇ ਮਾਰਦੇ ਰਹੇ ਨੇ ਜ਼ਿਆਦੇ। ਤੇ ਉਸ ਤੋਂ ਬਾਅਦ ਮੈਂਟਲੀ ਤੌਰ 'ਤੇ ਟਾਰਚਰ ਕਰਦੇ ਰਹੇ, ਨਾ ਇਹ ਸਾਡੇ ਨਾਲ ਕੋਈ ਗੱਲ ਕਰਨ ਦਿੰਦੇ ਸੀ। ਮੋਬਾਈਲ 'ਤੇ ਇਹਨਾਂ ਨੇ ਸਟਾਰਟਿੰਗ ਦੇ ਵਿੱਚ ਇਹਦੇ ਕੋਲੋਂ ਖੋਹ ਲਿਆ ਹੋਇਆ ਸੀ ਤੇ ਉਹਦੇ ਬਾਅਦ ਉਹਨੇ ਗੱਲ ਕਿੱਥੇ ਕਰਨੀ, ਕਦੀ ਕਦਾਈ ਕਿਤੇ ਉਹਨੇ ਚਲੋ ਆਪਣੀ ਸੱਸ ਮਾਂ ਦੇ ਨਾਲ ਮਤਲਬ ਕਿ ਮੋਬਾਈਲ ਗੱਲ ਕਰਨੀ ਤੇ ਉਹ ਸੁੱਚ ਔਨ ਕਰ ਦਿੰਦੇ, ਉਹ ਮਤਲਬ ਕਿ ਸਾਊਂਡ ਕਰ ਦਿੰਦੇ ਸੀ ਤੇ ਉਹ ਫਿਰ ਇੰਨੀ ਵਿਚਾਰੀ ਗੱਲ ਨਹੀਂ ਕਰ ਪਾਉਂਦੀ ਤੇ ਦੋ ਤਿੰਨ ਗੱਲਾਂ ਕਰਕੇ ਤੇ ਚੱਲ ਬੰਦ ਕਰ ਦਿੰਦੀ, ਕਿਉਂਕਿ ਜਦੋਂ ਧੀਆਂ ਨੇ ਗੱਲ ਕਰਨੀ ਪਿਓ ਨਾਲ ਸੌ ਉਹਨਾਂ ਨੇ ਦੁੱਖ ਸੁੱਖ ਫੋਲਣਾ ਹੁੰਦਾ, ਇਹਨਾਂ ਜਦੋਂ ਓਪਨ ਕਰ ਦੇਣਾ ਤਾਂ ਉਹਨੇ ਗੱਲ ਨਾ ਕੋਈ ਕਰਨੀ।
ਹੁਣ ਕੀ ਗੱਲਬਾਤ ਹੋਈ?
ਤੇ ਹੁਣ ਗੱਲਬਾਤ ਇਹ ਹੋਇਆ ਕਿ ਇਹਨਾਂ ਨੇ ਦੋ ਚਾਰ ਵਾਰ ਮਤਲਬ ਕਿ ਦੋ ਕੁ ਵਾਰੀ ਇਹਨਾਂ ਨੇ ਪਿੱਛੇ ਵਾਰੀ ਵੀ ਕੁੱਟਿਆ ਤੇ ਉਹਨੇ ਕੁੜੀ ਦੱਸਦੀ ਹੈ ਤੇ ਕਹਿੰਦੇ ਇਹਨੇ ਤਾਂ ਸਾਨੂੰ ਦੱਸਿਆ ਨਹੀਂ ਕਿ ਸਾਨੂੰ ਕੁੱਟਿਆ ਵਾ। ਤੇ ਫਿਰ ਹੁਣ ਇਹਨਾਂ ਨੇ 9, 10 ਤਰੀਕ ਦੇ ਰਾਤ ਦੇ ਵਿੱਚ ਇਹਨਾਂ ਨੇ ਜ਼ਿਆਦਾ ਇਹਨੂੰ ਕੁੱਟਮਾਰ ਕੀਤੀ ਆ ਤੇ ਮਤਲਬ ਕਿ ਫਿਰ ਵੀ ਸਾਨੂੰ ਉਸ ਤਰ੍ਹਾਂ ਅੰਦਾਜ਼ੇ ਦੇ ਨਾਲ ਹੀ ਅਸੀਂ ਚਲੇ ਗਏ ਹਾਂ।
ਅੱਛਾ ਜੀ।
ਤੇ ਅੰਦਾਜ਼ੇ ਨਾਲ ਗਏ ਤੇ ਅੱਗੇ ਕੁੜੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀ। ਤਾਂ ਅਸੀਂ ਮਤਲਬ ਮੈਂ ਜਦੋਂ ਲਿਆਉਣ ਦੀ ਗੱਲ ਕਰਦਾ ਤੇ ਉਹ ਜੋ ਮਤਲਬ ਕਿ ਸਮਾਜ ਦੇ ਮਤਲਬ ਕਿ ਕੁੜੀਆਂ ਨੂੰ ਸਹਿਣਾ ਪੈਂਦਾ, ਇਸ ਤਰ੍ਹਾਂ ਗੱਲਾਂ ਕਰ ਕੁਰ ਕੇ ਮੈਨੂੰ ਇਹਨਾਂ ਨੇ ਭਰਮਾਤਾ। ਤੇ ਮੈਂ ਕਿਹਾ ਕਿ ਨਹੀਂ, ਮੈਂ ਸਵੇਰੇ ਲੈ ਜਾਣਾ ਵਾ, ਜਾਂ ਤਾਂ ਹੁਣੇ ਤੋਰ ਦਿਓ। ਤੇ ਉਹ ਬਾਅਦ ਵਿੱਚ ਚਲੋ ਜੀ ਹੋਰ ਜਨਾਨੀਆਂ ਜਨੂਨੀਆਂ ਇੱਕ ਦੋ ਹੋ ਕੇ ਹੈਗੀਆਂ ਸੀ ਤੇ ਉਹਨਾਂ ਕਹਿੰਦੇ ਨਹੀਂ ਨਹੀਂ, ਕੁੜੀਆਂ ਦੇ ਨਾਲ ਇਸ ਤਰ੍ਹਾਂ ਹੁੰਦਾ। ਫਿਰ ਮੈਂ ਮੁੰਡੇ ਨਾਲ ਗੱਲ ਕੀਤੀ, ਕਹਿੰਦੇ ਨਹੀਂ ਡੈਡੀ ਜੀ, ਅਸੀਂ ਹੁਣੇ ਲੈ ਕੇ ਆਉਣੀ ਆ। ਤੇ ਉਹ ਹੁਣ ਬੱਚਿਆਂ ਨੇ ਆਪੇ ਰਲ ਮਿਲ ਕੇ ਚਲੋ ਜੀ, ਬਾਕੀ ਸਾਡੇ ਰਾਜਸਥਾਨੀ ਵੀ ਮਤਲਬ ਕਿ ਪ੍ਰਾਹੁਣੇ ਹੈਗੇ ਨੇ ਛੋਟੇ ਭਰਾ ਦੇ, ਤੇ ਉਹ ਸਾਰੇ ਮਤਲਬ ਕਿ ਰਲ ਮਿਲ ਕੇ ਉਹਨਾਂ ਨਾਲ ਰਾਜੀ ਖੁਸ਼ੀ ਮਤਲਬ ਕਿ ਲੈ ਕੇ ਬੇਟੀ ਨੂੰ ਆ ਗਏ ਨੇ।
ਤੁਹਾਡੇ ਵੱਲੋਂ ਗੱਲ ਨਹੀਂ ਕੀਤੀ ਗਈ ਪਰਿਵਾਰ ਦੇ ਨਾਲ, ਲੜਕੇ ਪਰਿਵਾਰ ਨਾਲ?
ਉਹ ਇੰਨਾ ਮੈਂ ਕੁੜੀ ਦਾ ਮਤਲਬ ਕਿ ਵੇਖ ਕੇ ਤੇ ਮੈਨੂੰ ਤੇ ਗੱਲ ਨਹੀਂ ਮੇਰੇ ਮੂੰਹੋਂ ਨਿਕਲਦੀ। ਮੈਂ ਬਥੇਰਾ ਨੂੰ ਕਿਹਾ ਕਿ ਮੈਨੂੰ ਤੋਰ ਦਿਓ, ਤੋਰ ਦਿਓ, ਉਹ ਗੱਲਾਂ ਹੀ ਹੋਰ ਤਰ੍ਹਾਂ ਲਾਪੇ ਕਰਨ ਤੇ ਮੈਂ ਕੋਈ ਕਹਿ ਹੀ ਨਹੀਂ ਸਕਿਆ। ਤੇ ਉਹਦੇ ਬਾਅਦ ਬੱਚੇ ਗਏ ਤੇ ਇਹਨਾਂ ਨੇ ਮਤਲਬ ਕਿ ਜ਼ਬਰਦਸਤੀ ਫਿਰ ਉਹਨਾਂ ਕੋਲੋਂ ਲੈ ਕੇ ਆਏ ਆ। ਬਾਕੀ ਮਤਲਬ ਕਿ ਇੱਕ ਮੇਰੀ ਚਾਚੇ ਦੀ ਧੀ ਆ ਬੇਟੀ, ਉਹਨਾਂ ਨੇ ਸਾਰਿਆਂ ਰਲ ਮਿਲ ਕੇ ਇਹਨੂੰ ਲੈ ਕੇ ਤੇ ਹਸਪਤਾਲ ਦਾਖਲ ਕਰਾਇਆ ਹੋਇਆ ਵਾ।
ਹੁਣ ਕੀ ਮੰਗ ਕਰਦੇ?
ਤੇ ਹੁਣ ਅਸੀਂ ਮੰਗ ਕਰਦੇ ਕਿ ਬੇਟੀ ਨੂੰ ਇਨਸਾਫ ਦਿੱਤਾ ਜਾਏ ਤੇ ਉਹ ਮਤਲਬ ਕਿ ਕਿਸੇ ਦੀ ਧੀ ਭੈਣ ਰੱਖਣ ਦੇ ਕਾਬਲ ਨਹੀਂ ਹੈਗੇ, ਨਾ ਹੀ ਉਹਨਾਂ ਦੇ ਵਿੱਚ ਇਹੋ ਜਿਹੀ ਸੈਂਸ ਪਾਵਰ ਹੈ ਕਿ ਕਿਸੇ ਦੀ ਧੀ ਨੂੰ ਆਪਣੀ ਧੀ ਸਮਝਿਆ ਜਾਵੇ। ਤੋ ਇਸ ਕਰਕੇ ਇੰਨਾ ਕੁ ਜ਼ਿਆਦਾ ਟੌਰਚਰ ਕਰਕੇ ਮੈਂ ਨਹੀਂ ਚਾਹੁੰਦਾ ਕਿ ਮਤਲਬ ਕਿ ਬੇਟੀ ਫਿਰ ਉਸੇ ਨਰਕ ਦੇ ਵਿੱਚ ਮੈਂ ਘਲਾ ਦੇਵਾਂ ਤੇ ਮੈਨੂੰ ਇਨਸਾਫ ਦਿੱਤਾ ਜਾਵੇ ਕਿ ਅਸੀਂ ਤੇ ਮਤਲਬ ਕਿ ਮੈਂ ਇੱਕ ਆਟੋ ਚਲਾਉਂਦਾ ਵਾਂ, ਮੈਂ ਗਰੀਬ ਹੈਗਾ ਵਾਂ, ਤੇ ਉਹ ਫਿਰ ਵੀ ਮਤਲਬ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਕਿ ਮੈਂ ਕਹਿ ਨਹੀਂ ਸਕਦਾ ਕਿ ਜੋ ਮੇਰੀ ਹਾਲ ਬੀਤਣ ਡਈ ਹੈ। ਇਸ ਕਰਕੇ।
ਹਾਂਜੀ ਭਾਈ, ਜਿਹੜਾ ਬਬਲਜੀਤ ਕੌਰ ਵੱਲੋਂ ਇੱਕ ਮਸਲਾ ਹੈ ਕਿ ਉਹਦੀ ਪਤੀ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਹੈ, ਕੀ ਵਜ੍ਹਾ ਕੀ ਹੈ ਜੀ?
ਹਾਂਜੀ, ਬੱਬਲਦੀਪ ਕੌਰ ਸਨ ਪਤਨੀ ਪਰਮਿੰਦਰ ਸਿੰਘ ਗੁਰੂ ਨਾਨਕ ਦੇਵ ਹਸਪਤਾਲ ਦਾਖਲ ਸੀ। ਉਹਨਾਂ ਦੇ ਮੈਂ ਬਿਆਨ ਲੈਣ ਗਿਆ ਵਾਂ ਤੇ ਜਿਨ੍ਹਾਂ ਦੀ ਹਾਲੇ ਤੱਕ MLR ਨਹੀਂ ਆਈ।
ਜੀ।
ਤੇ ਦੋ ਪਾਰਟੀਆਂ ਨੂੰ ਬੁਲਾਇਆ ਵਾ, ਜੋ ਵੀ ਇਹਨਾਂ ਦਾ ਹੋਊਗਾ ਉਹਨਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤੇ ਕੋਈ ਪਤਾ ਲੱਗਾ ਜੀ ਕਿਸ ਵਜ੍ਹਾ ਤੋਂ ਜਿਹੜਾ ਝਗੜਾ ਹੋਇਆ ਜੀ?
ਉਹਨਾਂ ਦਾ ਕੋਈ ਪਰਸਨਲ ਝਗੜਾ ਵਾ
ਜੀ।
ਤੇ ਉਹਨਾਂ ਨੂੰ ਬੁਲਾ ਕੇ ਫਿਰ ਹੀ ਪਤਾ ਲੱਗੂਗਾ ਜੀ।
ਅੱਛਾ ਜੀ, ਤੇ ਜੇ ਬਾਕੀ ਉਸ ਤਰ੍ਹਾਂ ਹਜੇ ਤੱਕ ਕੋਈ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ ਜੀ?
ਨਹੀਂ, ਲੱਗੇ MLR ਹੀ ਨਹੀਂ ਪਈ।
ਅੱਛਾ ਜੀ, ਬਿਆਨ ਲੈ ਲਏ ਗਏ ਜੀ ਕੁੜੀ ਦੇ?
ਬਿਆਨ ਲੱਗੇ, ਦੋ ਪਾਰਟੀਆਂ ਨੂੰ ਬੁਲਾਇਆ ਉਹਨਾਂ।
ਠੀਕ ਹੈ ਜੀ। ਤੇ ਪਾਰਟੀਆਂ ਹਜੇ ਤੱਕ ਪਹੁੰਚੀਆਂ ਨਹੀਂ ਜੀ?
ਨਹੀਂ, ਹਾਲੇ ਤੱਕ ਨਹੀਂ ਪਹੁੰਚਿਆ ਜੀ।
ਤੇ ਕੋਈ ਟਾਈਮ?
ਦੋ ਪਾਰਟੀਆਂ ਨੂੰ ਬੁਲਾ ਕੇ ਜੋ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ, ਉਹ ਕੀਤੀ।
ਠੀਕ ਹੈ। ਇਹ ਬਾਕੀ ਜਿਸ ਤਰ੍ਹਾਂ ਉਹਦੀ ਕੁੱਟਮਾਰ ਕੀਤੀ ਹੈ, ਪਰਚਾ ਦਰਜ ਹੋਏਗਾ ਜੀ?
ਆ ਪਰਚਾ ਦਰਜ ਹੋਊਗਾ ਜੀ, ਐਮਐਲਆਰ ਦੇ ਤੌਰ ਤੇ 25 ਤਰ੍ਹਾਂ ਦੀ ਐਮਐਲਆਰ ਹੋਊਗੀ,
ਬਾਕੀ ਐਮਐਲਆਰ ਦੇ ਹਿਸਾਬ ਨਾਲ ਜਿਹੜਾ ਪਰਚਾ ਦਰਜ ਕੀਤਾ ਜਾਵੇਗਾ।
ਇਹ ਪਰਚਾ ਦਰਜ ਹੋਊਗਾ।
ਠੀਕ ਹੈ ਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.